ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਖੂਨਦਾਨ ਸੇਵਾ ਦੀ ਸਿਰਮੌਰ ਸੰਸਥਾ ਹਿੰਦੁਸਤਾਨ welfare blood donors club registered Phagwara ਵੱਲੋਂ ਪਾਵਰ ਲਿਫਟਰ ਫੈਡਰੇਸ਼ਨ ਦੇ ਰਾਸ਼ਟਰੀ ਪ੍ਰਧਾਨ ਸਤੀਸ਼ ਕੁਮਾਰ ਦਾ ਫਗਵਾੜਾ ਪਹੁੰਚਣ ਤੇ ਹਾਰਦਿਕ ਸਵਾਗਤ ਕੀਤਾ ਅਤੇ ਵਿਸ਼ੇਸ਼ ਸਨਮਾਨ ਕੀਤਾ। ਸਤੀਸ਼ ਕੁਮਾਰ ਆਪਣੇ ਪਿੱਤਰੀ ਰਾਜ ਕਰਨਾਟਕ ਤੋਂ ਪਟਿਆਲਾ ਵਿਖੇ ਰਾਸ਼ਟਰੀ ਚੈਂਪੀਅਨਸ਼ਿਪ ਵਿੱਚ ਹਿੱਸਾ ਲੈਣ ਆਏ ਸਨ ਅਤੇ ਅੰਮ੍ਰਿਤਸਰ ਜਾਂਦੇ ਸਮੇਂ ਫਗਵਾੜਾ ਨੇੜਲੇ ਪਿੰਡ ਵਿਰਕ ਵਿਖੇ ਆਪਣੇ ਪਾਵਰ ਲਿਫਟਰ ਸਾਥੀਆਂ ਸੁਰਿੰਦਰ ਸਿੰਘ ਅਤੇ ਹਰਜਿੰਦਰ ਸਿੰਘ ਦੇ ਨਿਵਾਸ ਸਥਾਨ ਤੇ ਰੁਕੇ ਸਨ। ਕਲੱਬ ਵੱਲੋਂ ਉਪ ਪ੍ਰਧਾਨ ਹਰਜਿੰਦਰ ਗੋਗਨਾ ਅਤੇ ਸਕੱਤਰ ਵਿਤਨ ਪੁਰੀ ਅਤੇ ਰਜੀਵ ਭਾਰਦਵਾਜ ਦੀ ਅਗਵਾਈ ਵਿੱਚ ਸਤੀਸ਼ ਕੁਮਾਰ ਨਾਲ ਮੁਲਾਕਾਤ ਕੀਤੀ ਅਤੇ ਕਲੱਬ ਦੇ 30 ਸਾਲਾ ਇਤਿਹਾਸ ਤੋਂ ਜਾਣੂ ਕਰਵਾਇਆ। ਸਤੀਸ਼ ਕੁਮਾਰ ਨੇ ਇੱਕ ਵੀਡੀਓ ਕਲਿੱਪ ਜਾਰੀ ਕਰਦੇ ਹੋਏ ਖੂਨਦਾਨ ਦੀ ਆਦਤ ਨੂੰ ਸਰਵੋਤਮ ਆਦਤ ਕਰਾਰ ਕਰਦੇ ਹੋਏ ਇਸ ਦਾ ਪੱਲਾ ਫੜਦੇ ਰੱਖਣ ਵਾਲੇ ਖੂਨਦਾਨੀਆਂ ਨੂੰ ਅਪੀਲ ਕੀਤੀ ਕਿ ਕਲੱਬ ਵੱਲੋਂ 29 ਸਤੰਬਰ ਨੂੰ ਲਗਾਏ ਜਾ ਰਹੇ 30ਵੇਂ ਸਾਲਾਨਾ ਖੂਨਦਾਨ ਕੈਂਪ ਵਿੱਚ ਖੂਨਦਾਨ ਕਰਨ। ਪਾਵਰ ਲਿਫਟਰ ਹਰਜਿੰਦਰ ਸਿੰਘ ਅਤੇ ਮੋਹਨ ਲਾਲ ਨੇ ਦੱਸਿਆ ਕਿ ਬਹੁਤ ਸਾਰੇ ਰਾਸ਼ਟਰੀ ਪੱਧਰ ਦੇ ਪਾਵਰ ਲਿਫਟਿੰਗ ਮੁਕਾਬਲਿਆਂ ਵਿੱਚ ਦੇਸ਼ ਅਤੇ ਵਿਦੇਸ਼ ਵਿੱਚ ਹਿੱਸਾ ਲੈਂਦਿਆਂ ਰਾਸ਼ਟਰੀ ਪ੍ਰਧਾਨ ਸਤੀਸ਼ ਕੁਮਾਰ ਦੀਆਂ ਸੇਵਾਵਾਂ ਸਲਾਹੁਯੋਗ ਹਨ ਅਤੇ ਉਹਨਾਂ ਨੇ ਸਰਬਸੰਮਤੀ ਨਾਲ ਰਾਸ਼ਟਰੀ ਪ੍ਰਧਾਨ ਚੁਣੇ ਗਏ ਹਨ। ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਜਾ ਕੇ ਖਿਡਾਰੀਆਂ ਦਾ ਮਨੋਬਲ ਵਧਾ ਰਹੇ ਹਨ। ਵਿਦਾਇਗੀ ਸਮੇਂ ਸਤੀਸ਼ ਕੁਮਾਰ ਵੱਲੋਂ ਪੰਜਾਬੀਆਂ ਦੇ ਖੁੱਲ੍ਹੇ ਸੁਭਾਊ ਅਤੇ ਪ੍ਰਾਹੁਣਾਚਾਰੀਅਤ ਦੀ ਤਾਰੀਫ਼ ਕੀਤੀ ਅਤੇ ਧੰਨਵਾਦ ਕੀਤਾ। ਇਸ ਮੌਕੇ ਹਰਭਜਨ ਸਿੰਘ, ਸੁਰਿੰਦਰ ਕੁਮਾਰ, ਗੁਰਮੀਤ ਲੁੱਗਾ, ਹਰਜੀਤ ਭਾਰਦਵਾਜ, ਵਿਕਰਮ ਗੁਪਤਾ, ਪ੍ਰੋਫੈਸਰ ਮੇਵਾ ਲਾਲ ਅਤੇ ਮੋਹਨ ਲਾਲ ਹਾਜ਼ਰ ਸਨ।
So welcome here at Phagwara.
Thank you.
Near village Virak. ਹਾਂ।
ਆਪਣੇ ਪਾਵਰ ਲਿਫਟਰ ਹਨ ਜੀ। ਇਹ ਸਾਡੇ ਲੁੱਗਾ ਜੀ ਆ। ਇਹ ਤਾਂ ਪਤਾ ਹੀ ਆ ਸਾਡੇ ਸਤੀਸ਼ ਜੀ ਇੱਦਾਂ।
ਹਾਂ, ਇਹ ਫੈਮਿਲੀ ਮੈਂਬਰ ਹੈ।
ਸਾਡੇ ਫਰੈਂਡ ਵੀ ਆ।
ਹਾਂ, ਫੈਮਿਲੀ ਮੈਂਬਰ ਆ ਹੁਣ ਜੀ।
ਵੀ ਆ।
ਹਾਂ, ਵੱਡੀ ਫੈਮਿਲੀ ਹਾਂ, ਲਓ ਜੀ।
ਮੈਂਬਰ ਆ।
ਚਲੋ ਜੀ, so we have welcomed the National Powerlifting Championship President, Mr. Satish.